ਤੇ ਇਸ ਟਾਈਮ ਮੈਂ ਮੌਜੂਦ ਹਾਂ ਬਠਿੰਡਾ ਅੰਮ੍ਰਿਤਸਰ ਹਾਈਵੇ ਰੋਡ ਤੇ, ਨੈਸ਼ਨਲ ਹਾਈਵੇ ਰੋਡ ਬਠਿੰਡਾ ਅੰਮ੍ਰਿਤਸਰ ਤੇ ਮੌਜੂਦ ਹਾਂ। ਇੱਥੋਂ ਜਦੋਂ ਆਪਾਂ ਬਠਿੰਡਾ ਤੋਂ ਅੰਮ੍ਰਿਤਸਰ ਵੱਲ ਜਾਂਦੇ ਹਾਂ, ਪਿੰਡ ਹਰਰਾਏਪੁਰ ਦੇ ਕੋਲ ਆ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਵਰਕਸ ਦੇ ਕੋਲ ਮੈਂ ਮੌਜੂਦ ਹਾਂ। ਇੱਥੇ ਦੋਸਤੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ ਕਿ ਆਹ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੜਕ, ਹਾਈਵੇ, ਨੈਸ਼ਨਲ ਹਾਈਵੇ ਟੁੱਟ ਚੁੱਕਿਆ ਹੈ। ਨੈਸ਼ਨਲ ਹਾਈਵੇ ਟੁੱਟ ਚੁੱਕਿਆ ਹੈ, ਜਦੋਂ ਕਿ ਪਤਾ ਲੱਗਿਆ ਕਿ ਨੈਸ਼ਨਲ ਹਾਈਵੇ, ਲੋਕਾਂ ਦੇ ਸੂਤਰਾਂ ਦੇ, ਲੋਕਾਂ ਦੇ ਦੱਸਣ ਮੁਤਾਬਕ ਕਿ ਇਹ ਕੱਲ੍ਹ ਸ਼ਾਮ ਦਾ ਟੁੱਟਿਆ। ਇੱਥੇ ਮੈਂ ਤੁਹਾਨੂੰ ਦਿਖਾ ਦਾਂ ਕਿ ਆਹ ਨੈਸ਼ਨਲ ਹਾਈਵੇ ਦੇਖੋ ਕਿਸ ਤਰ੍ਹਾਂ ਟੁੱਟਿਆ ਹੈ। ਤਾਂ ਜੇ ਮੈਂ ਇੱਥੇ ਗੱਲ ਕਰਾਂ ਦੋਸਤੋ, ਤਾਂ ਸੁਖਬੀਰ ਸਿੰਘ ਬਾਦਲ ਜਦੋਂ ਇਹ ਸੜਕਾਂ ਬਣੀਆਂ ਸਨ ਤਾਂ ਕਹਿ ਰਹੇ ਸਨ ਕਿ ਇਸ ਸੜਕਾਂ ਤੇ ਬੰਬ ਵੀ ਸਿੱਟ ਦਿਓ ਤਾਂ ਸੜਕਾਂ ਨਹੀਂ ਟੁੱਟਣਗੀਆਂ। ਪਰ ਕਾਰਨ ਕੀ ਰਿਹਾ ਹੈ ਇਸ ਤਰ੍ਹਾਂ ਨੈਸ਼ਨਲ ਹਾਈਵੇ ਦਾ ਟੁੱਟ ਜਾਣਾ? ਕੀ ਇਹ ਗਰਮੀ ਹੀਟ ਵੇਵ ਕਾਰਨ ਟੁੱਟਿਆ ਹੈ ਜਾਂ ਇਸ ਦਾ ਕੋਈ ਹੋਰ ਕਾਰਨ ਹੈ? ਇਸ ਦੇ ਬਾਬਤ ਵੀ ਆਪਾਂ ਗੱਲ ਕਰਾਂਗੇ, ਜ਼ਰੂਰ ਗੱਲਬਾਤ ਕਰਾਂਗੇ ਆਪਾਂ ਉੱਚ ਅਧਿਕਾਰੀਆਂ ਨਾਲ। ਤਾਂ ਇੱਥੇ ਤੁਸੀਂ ਦੇਖੋ ਕਿ ਇਹਦੇ ਚਾਰੇ ਪਾਸੇ ਬਾਊਂਡਰੀ ਕਰ ਦਿੱਤੀ ਗਈ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦਾ ਹਾਦਸਾ ਨਾ ਵਾਪਰ ਸਕੇ। ਮੈਂ ਇੱਕ ਵਾਰ ਫੇਰ ਜਿਹੜੇ ਵੀ ਲੋਕ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਆ ਰਹੇ ਹੈ, ਉਹਨਾਂ ਨੂੰ ਮੈਂ ਫੇਰ ਇੱਕ ਵਾਰੀ ਦੱਸਣਾ ਚਾਹਾਂਗਾ ਕਿ ਉਹ ਥੋੜ੍ਹਾ ਜਿਹਾ ਇੱਥੇ ਜਦੋਂ ਹਰਰਾਏਪੁਰ ਪਿੰਡ ਕੋਲ ਪਹੁੰਚਦੇ ਆ, ਵਾਟਰ ਵਰਕਸ ਕੋਲ ਪਹੁੰਚਦੇ, ਤਾਂ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ ਕਿ ਇਹ ਸੜਕ ਇੱਥੋਂ ਟੁੱਟ ਚੁੱਕੀ ਹੈ ਔਰ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਔਰ ਥੋੜ੍ਹਾ ਜਿਹਾ ਜਿਹੜਾ ਰਸਤਾ ਹੈ ਉਹ ਇਹਨਾਂ ਨੂੰ ਪਾਸੇ ਤੋਂ ਹੋ ਕੇ ਫਿਰ ਹਾਈਵੇ ਤੇ ਨਾਲ ਦੀ ਨਾਲ ਹੀ, ਲਿੰਕ ਰੋਡ ਤੋਂ ਨਾਲ ਦੀ ਨਾਲ ਹੀ ਹਾਈਵੇ ਤੇ ਲਿੰਕ ਰੋਡ ਹੈ ਜਿਹੜਾ, ਹਾਈਵੇ ਦਾ ਲਿੰਕ ਰੋਡ ਇੱਥੋਂ ਜਾਂਦਾ ਹੈ, ਉਹਦੇ ਨਾਲ ਹੀ ਹੈ ਬਿਲਕੁਲ ਇਹ। ਤਾਂ ਇੱਥੋਂ ਥੋੜ੍ਹਾ ਜਿਹਾ ਸਾਵਧਾਨੀ ਨਾਲ ਚੱਲਣ ਦੀ ਲੋੜ ਹੈ। Thank you, thank you. ਤੇ ਇਸ ਟਾਈਮ ਮੈਂ ਮੌਜੂਦ ਹਾਂ ਬਠਿੰਡਾ ਅੰਮ੍ਰਿਤਸਰ ਹਾਈਵੇ ਰੋਡ ਤੇ, ਨੈਸ਼ਨਲ ਹਾਈਵੇ ਰੋਡ ਬਠਿੰਡਾ ਅੰਮ੍ਰਿਤਸਰ ਤੇ ਮੌਜੂਦ ਹਾਂ। ਇੱਥੋਂ ਜਦੋਂ ਆਪਾਂ ਬਠਿੰਡਾ ਤੋਂ ਅੰਮ੍ਰਿਤਸਰ ਵੱਲ ਜਾਂਦੇ ਹਾਂ, ਪਿੰਡ ਹਰਰਾਏਪੁਰ ਦੇ ਕੋਲ ਆ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਵਰਕਸ ਦੇ ਕੋਲ ਮੈਂ ਮੌਜੂਦ ਹਾਂ। ਇੱਥੇ ਦੋਸਤੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ ਕਿ ਆਹ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੜਕ, ਹਾਈਵੇ, ਨੈਸ਼ਨਲ ਹਾਈਵੇ ਟੁੱਟ ਚੁੱਕਿਆ ਹੈ। ਨੈਸ਼ਨਲ ਹਾਈਵੇ ਟੁੱਟ ਚੁੱਕਿਆ ਹੈ, ਜਦੋਂ ਕਿ ਪਤਾ ਲੱਗਿਆ ਕਿ ਨੈਸ਼ਨਲ ਹਾਈਵੇ, ਲੋਕਾਂ ਦੇ ਸੂਤਰਾਂ ਦੇ, ਲੋਕਾਂ ਦੇ ਦੱਸਣ ਮੁਤਾਬਕ ਕਿ ਇਹ ਕੱਲ੍ਹ ਸ਼ਾਮ ਦਾ ਟੁੱਟਿਆ। ਇੱਥੇ ਮੈਂ ਤੁਹਾਨੂੰ ਦਿਖਾ ਦਾਂ ਕਿ ਆਹ ਨੈਸ਼ਨਲ ਹਾਈਵੇ ਦੇਖੋ ਕਿਸ ਤਰ੍ਹਾਂ ਟੁੱਟਿਆ ਹੈ।
ਤਾਂ ਜਦ ਮੈਂ ਇੱਥੇ ਗੱਲ ਕਰਾਂ ਦੋਸਤੋ, ਤਾਂ ਸੁਖਬੀਰ ਸਿੰਘ ਬਾਦਲ ਜਦੋਂ ਇਹ ਸੜਕਾਂ ਬਣੀਆਂ ਸਨ ਤਾਂ ਕਹਿ ਰਹੇ ਸਨ ਕਿ ਇਸ ਸੜਕਾਂ ਤੇ ਬੰਬ ਵੀ ਸਿੱਟ ਦਿਓ ਤਾਂ ਸੜਕਾਂ ਨਹੀਂ ਟੁੱਟਣਗੀਆਂ। ਪਰ ਕਾਰਨ ਕੀ ਰਿਹਾ ਹੈ ਇਸ ਤਰ੍ਹਾਂ ਨੈਸ਼ਨਲ ਹਾਈਵੇ ਦਾ ਟੁੱਟ ਜਾਣਾ? ਕੀ ਇਹ ਗਰਮੀ ਹੀਟ ਵੇਵ ਕਾਰਨ ਟੁੱਟਿਆ ਹੈ ਜਾਂ ਇਸ ਦਾ ਕੋਈ ਹੋਰ ਕਾਰਨ ਹੈ? ਇਸ ਦੇ ਬਾਬਤ ਵੀ ਆਪਾਂ ਗੱਲ ਕਰਾਂਗੇ, ਜ਼ਰੂਰ ਗੱਲਬਾਤ ਕਰਾਂਗੇ ਆਪਾਂ ਉੱਚ ਅਧਿਕਾਰੀਆਂ ਨਾਲ। ਤਾਂ ਇੱਥੇ ਤੁਸੀਂ ਦੇਖੋ ਕਿ ਇਹਦੇ ਚਾਰੇ ਪਾਸੇ ਬਾਉਂਡਰੀ ਕਰ ਦਿੱਤੀ ਗਈ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦਾ ਹਾਦਸਾ ਨਾ ਵਾਪਰ ਸਕੇ। ਮੈਂ ਇੱਕ ਵਾਰ ਫੇਰ ਜਿਹੜੇ ਵੀ ਲੋਕ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਆ ਰਹੇ ਹੈ, ਉਹਨਾਂ ਨੂੰ ਮੈਂ ਫੇਰ ਇੱਕ ਵਾਰੀ ਦੱਸਣਾ ਚਾਹਾਂਗਾ ਕਿ ਉਹ ਥੋੜਾ ਜਿਹਾ ਇੱਥੇ ਜਦੋਂ ਹਰਰਾਏਪੁਰ ਪਿੰਡ ਕੋਲ ਪਹੁੰਚਦੇ ਆ, ਵਾਟਰ ਵਰਕਸ ਕੋਲ ਪਹੁੰਚਦੇ, ਤਾਂ ਇੱਥੇ ਥੋੜਾ ਜਿਹਾ ਧਿਆਨ ਦੇਣ ਕਿ ਇਹ ਸੜਕ ਇੱਥੋਂ ਟੁੱਟ ਚੁੱਕੀ ਹੈ ਔਰ ਇੱਥੇ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ ਔਰ ਥੋੜਾ ਜਿਹਾ ਜਿਹੜਾ ਰਸਤਾ ਹੈ ਉਹ ਇਹਨਾਂ ਨੂੰ ਪਾਸੇ ਤੋਂ ਹੋ ਕੇ ਫਿਰ ਹਾਈਵੇ ਤੇ ਨਾਲ ਦੀ ਨਾਲ ਹੀ, ਲਿੰਕ ਰੋਡ ਤੋਂ ਨਾਲ ਦੀ ਨਾਲ ਹੀ ਹਾਈਵੇ ਤੇ, ਲਿੰਕ ਰੋਡ ਹੈ ਜਿਹੜਾ, ਹਾਈਵੇ ਦਾ ਲਿੰਕ ਰੋਡ ਇੱਥੋਂ ਜਾਂਦਾ ਹੈ, ਉਹਦੇ ਨਾਲ ਹੀ ਹੈ ਬਿਲਕੁਲ ਇਹ। ਤਾਂ ਇੱਥੋਂ ਥੋੜਾ ਜਿਹਾ ਸਾਵਧਾਨੀ ਨਾਲ ਚੱਲਣ ਦੀ ਲੋੜ ਹੈ। Thank you, thank you.